ਦੇਰ ਸ਼ਾਮ ਫਰੀਦਕੋਟ ਸਾਦਿਕ ਰੋਡ ਤੇ ਕੁਝ ਬਦਮਾਸ਼ਾਂ ਵੱਲੋਂ ਇੱਕ ਕਰਿਆਨਾ ਵਪਾਰੀ ਤੋਂ ਚਾਲੀ ਹਜ਼ਾਰ ਰੁਪਏ ਅਤੇ ਇੱਕ ਸੋਨੇ ਦੀ ਚੈਨੀ ਲੁੱਟ ਲਈ। ਫਰੀਦਕੋਟ ਦਾ ਰਹਿਣ ਵਾਲਾ ਥੋਕ ਕਰਿਆਨਾ ਵਪਾਰੀ ਕਸਬਾ ਸਾਦਿਕ ਵਿਖੇ ਸਮਾਨ ਸਪਲਾਈ ਕਰਕੇ ਵਾਪਸ ਆ ਰਿਹਾ ਸੀ ਤਾਂ ਰਸਤੇ ਵਿੱਚ ਤਿੰਨ ਮੋਟਰਸਾਈਕਲ ਤੇ ਸਵਾਰ ਕਰੀਬ ਅੱਠ ਬਦਮਾਸ਼ਾਂ ਵੱਲੋਂ ਉਸ ਨੂੰ ਘੇਰਾ ਪਾ ਕੇ ਸਕੂਟੀ ਦੀ ਡਿੱਗੀ ਵਿੱਚ ਰੱਖੇ ਚਾਲੀ ਹਜ਼ਾਰ ਰੁਪਏ ਕੱਢ ਲਏ ਅਤੇ ਵਪਾਰੀ ਦੀ ਗਲੇ ਵਿੱਚ ਪਾਈ ਸੋਨੇ ਦੀ ਚੈਨੀ ਵੀ ਖੋਹ ਕੇ ਫਰਾਰ ਹੋ ਗਏ।
ਕੋਈ ਵਾਰਦਾਤ ਐਉਂ ਆ ਜੀ, ਮੈਂ ਸਾਦਕੋਂ ਆ ਰਿਹਾ ਸੀਗਾ ਤੇ ਇੱਥੇ ਅੱਠ ਕੁ ਮੁੰਡੇ ਖੜੇ ਸੀਗੇ ਪਹਿਲਾਂ ਹੀ, ਤੇ ਸ਼ੱਕ ਪਿਆ ਸੀ। ਮੈਂ ਅੱਗੇ ਜਾ ਕੇ ਰੁਕ ਗਿਆ, ਕਿਤੇ ਦੁਕਾਨ ਤੇ ਬਹਿ ਗਿਆ ਤੇ ਪਰ ਮੈਂ ਫਿਰ ਜਦੋਂ ਤੁਰਿਆ ਦਸ ਕੁ ਮਿੰਟਾਂ ਬਾਅਦ, ਫਿਰ ਦੁਬਾਰਾ ਮੈਂ ਵੇਖਿਆ ਕੋਈ ਨਹੀਂ ਸੀਗਾ ਤੇ ਮੈਂ ਐਕਟਿਵਾ ਲੈ ਕੇ ਤੁਰ ਪਿਆ। ਅੱਗੇ ਜਾ ਕੇ ਜਿਹੜਾ ਉਹ ਪੈਟਰੋਲ ਪੰਪ ਆਉਂਦਾ ਹੈਗਾ, ਉੱਥੇ ਆ ਕੇ ਮੁੰਡਿਆਂ ਨੇ ਮੈਨੂੰ ਘੇਰ ਲਿਆ ਜੀ। ਚਾਰ ਜਣਿਆਂ ਨੇ ਤਿੰਨ ਮੋਟਰਸਾਈਕਲ ਅੱਗੇ ਲਾ ਲਏ, ਮੁੰਡੇ ਅੱਠ ਸੀ, ਚਾਰਾਂ ਨੇ ਮੇਰੀ ਐਕਟਿਵਾ ਦੀ ਚਾਬੀ ਫੜੀ, ਐਕਟਿਵਾ 'ਚ ਪੈਸੇ ਕੱਢੇ ਤੇ ਇੱਕ ਚਾਰਾਂ ਜਣਿਆਂ ਨੇ ਮੈਨੂੰ ਗਲਮੇ 'ਚ ਹੱਥ ਪਾ ਕੇ ਝਾੜੀਆਂ 'ਚ ਸੁੱਟ ਲਿਆ ਜੀ।
ਕਿੰਨੇ ਪੈਸੇ ਸੀ ਤੇ ਕੀ ਕੰਮ ਕਰਦੇ ਆਪਾਂ?
ਆਪਣਾ ਜੀ ਕਨਫੈਕਸ਼ਨਰੀ ਦਾ ਕੰਮ ਆ ਜੀ, ਹੋਲਸੇਲ ਦਾ। ਤੇ ਚੈਨੀ ਖੋਹ ਕੇ ਲੈ ਗਏ ਗਲ 'ਚ ਹੱਥ ਪਾ ਕੇ, ਤੇ ਮੰਨ ਕੇ ਚੱਲੋ ਵੀ ਇੱਕ ਅੱਧੀ ਸੋਟੀ ਸਾਟੀ ਮਾਰੀ ਜਿਵੇਂ ਸਫੈਦੇ ਦੀ ਸੀਗੀ, ਉਹ ਵੀ ਉੱਥੇ ਬਰਾਮਦ ਹੋਈ ਹੈ। ਤਾਂ ਕਰਕੇ ਤੇ ਉਹ ਚਾਰ ਮੁੰਡੇ ਸੀ ਜਿਹੜੇ, ਉਹਨਾਂ ਨੇ ਵਿੱਚੋਂ ਐਕਟਿਵਾ 'ਚ ਪੈਸੇ ਕੱਢੇ ਤੇ ਉਵੇਂ ਹੀ ਭੱਜ ਗਏ ਜੀ, ਨਾਲ ਦੀ ਨਾਲ।
ਤੁਸੀਂ ਕਿੱਧਰੋਂ ਆ ਰਹੇ ਸੀ, ਕਿੱਧਰ ਜਾ ਰਹੇ ਸੀ?
ਮੈਂ ਸਾਦਕੋਂ ਆ ਰਿਹਾ ਸੀ, ਘਰ ਨੂੰ ਜਾ ਰਿਹਾ ਸੀ ਸਿਰਫ।
ਘਰ ਆਪਣਾ ਕਿੱਥੇ?
ਜਤਿੰਦਰ ਚੌਂਕ 'ਚ ਜੀ।
ਪੁਲਿਸ ਨੂੰ ਸੂਚਨਾ ਮਿਲਣ ਤੇ ਪੁੱਜੀ ਅਤੇ ਜਿਨ੍ਹਾਂ ਵੱਲੋਂ ਮੌਕੇ ਦਾ ਜਾਇਜ਼ਾ ਲਿਆ ਗਿਆ ਹੈ। ਆਸ-ਪਾਸ ਦੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਜਾ ਰਹੇ ਹਨ।
ਅ, ਨਾਂ ਇਹਨਾਂ ਦਾ ਜੀ ਸੁਭਾਸ਼ ਚੌਂਕ ਦੇ ਰਹਿਣ ਵਾਲੇ ਆ। ਪੇਮੈਂਟ ਲੈ ਕੇ ਆ ਰਹੀ ਸਾਦਕ ਤੋਂ। ਇਹ ਕਹਿੰਦੇ ਇੱਥੇ ਜਿਹੜਾ ਹੈਗਾ ਸਮਰਾ ਪੰਪ ਦੇ ਕੋਲੇ ਜਿਹੜਾ ਜਿਹੜੇ ਮੇਰੇ ਨਾਲ ਕੁੱਟਮਾਰ ਕਰਕੇ ਬੰਦੇ ਨੇ ਕਹਿੰਦੇ ਮੇਰੀ ਚਾਲੀ ਹਜ਼ਾਰ ਪੇਮੈਂਟ ਖੋਹ ਲਈ।
ਕਿਸ ਕਿੰਨੇ ਕੁ ਬੰਦੇ ਦੱਸੇ ਜਾ ਰਹੇ?
ਇਹ ਜੀ ਤਿੰਨ ਬ- ਮੋਟਰਸਾਈਕਲ ਤੇ ਦੱਸੇ ਜਾ ਰਹੇ ਆ ਤੇ ਆਪਣਾ ਸੱਤ ਅੱਠ ਬੰਦੇ ਕਹਿ ਰਹੇ ਜੀ।
ਹੁਣ ਸਰ ਕੀ ਮੈਸੇਜ?
ਹਾਂਜੀ, ਬਸ ਅਜੇ ਪਹੁੰਚੇ ਆ ਜੀ, ਦੇਖ ਕੇ ਕਾਰਵਾਈ ਕਰਾਂਗੇ ਜੀ ਬਸ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।